Khalsa, Waheguru ji ਕੀ ਫਤਿਹ। ਪਰਿਵਾਰ ਦੇ ਨਾਲ ਆਏ ਆ ਜੀ। ਤੇ ਲਿਖਿਆ ਜੀ ਵਿਰਾਸਤੀ ਚੌਂਕੀ ਸਰਕਾਰ ਏ ਖਾਲਸਾ। ਸਰਕਾਰ ਏ ਖਾਲਸਾ, ਇਹਦਾ ਮਤਲਬ ਹੈ ਕਿ ਖਾਲਸੇ ਦਾ ਰਾਜ ਜਿਹੜਾ ਨਾ, ਉਹ ਇੱਥੋਂ ਸ਼ੁਰੂ ਹੁੰਦਾ ਸੀ। ਕਿਉਂ? ਕਿਉਂਕਿ ਪੂਰੇ ਹਿੰਦੁਸਤਾਨ ਦੇ ਉੱਤੇ ਜਿਹੜਾ ਵਾ, ਉਹ ਰਾਜ ਹੋ ਗਿਆ ਸੀਗਾ ਅੰਗਰੇਜ਼ਾਂ ਦਾ। ਬਚਿਆ ਸੀ ਪੰਜਾਬ। ਪੰਜਾਬ ਇੱਕ ਵੱਖਰਾ ਸੂਬਾ ਸੀ। ਆਹ ਪੂਰਾ ਮੈਪ ਬਣਿਆ ਹੋਇਆ, ਜਿਹਦੇ ਵਿੱਚ ਪੇਸ਼ਾਵਰ, ਲਾਹੌਰ, ਜੰਮੂ ਕਸ਼ਮੀਰ ਵੀ ਜਿਹੜਾ ਵਾ, ਉਹ ਖਾਲਸਾ ਰਾਜ ਦਾ ਹਿੱਸਾ ਸੀ। ਅਫਗਾਨਿਸਤਾਨ, ਕਲਾਤ, ਸਿੰਧ, ਬਹਾਵਲਪੁਰ, ਇਹ ਸਾਰਾ ਤਿੱਬਤ, ਇਹ ਸਾਰਾ ਜਿਹੜਾ ਇਲਾਕਾ ਵਾ, ਇਹ ਖਾਲਸਾ ਰਾਜ ਦੇ ਵਿੱਚ ਆਉਂਦਾ ਸੀ, ਜਿਹਦੇ ਉੱਤੇ ਅੰਗਰੇਜ਼ ਰਾਜ ਨਹੀਂ ਕਰ ਸਕਦੇ ਸੀ। ਔਰ ਇਸ ਜਗ੍ਹਾ ਤੇ ਆ ਕੇ ਜਿਹੜਾ ਵਾ, ਇਹ ਦੋਵਾਂ ਰਾਜੇ, ਪੰਜਾਬ ਦਾ ਰਾਜਾ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦਾ ਰਾਜਾ, ਉਹਨਾਂ ਦੋਵਾਂ ਦੀ ਸੰਧੀ ਹੋਈ ਸੀ। ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਤਾਕਤ ਵੇਖ ਕੇ ਕਿਹਾ ਸੀ ਕਿ ਅਸੀਂ ਪੰਜਾਬ ਦੇ ਉੱਤੇ ਹਮਲਾ ਨਹੀਂ ਕਰਦੇ, ਤੁਸੀਂ ਸਾਡੇ ਫੌਜ ਦੇ ਉੱਤੇ ਹਮਲਾ ਨਹੀਂ ਕਰਨਾ। ਇਸ ਜਗ੍ਹਾ ਤੇ ਆ ਕੇ ਸੰਧੀ ਹੋਈ ਸੀ। ਅਸੀਂ ਬੱਚਿਆਂ ਨੂੰ ਉੱਥੇ ਲੈ ਕੇ ਜਾ ਰਹੇ ਹਾਂ। ਆਹ ਸਾਹਮਣੇ ਟਿੱਬੀ ਸਾਹਿਬ ਗੁਰਦੁਆਰਾ ਵਾ, ਤੁਸੀਂ ਵੇਖ ਸਕਦੇ ਹੋ। ਪੌੜੀਆਂ ਮੁੱਕ ਗਈਆਂ, ਸਾਹ ਵੀ ਚੜ੍ਹ ਗਿਆ। ਹੁਣ ਅਗਲਾ ਜਿਹੜਾ ਰਸਤਾ ਵਾ, ਉਧਰ ਦੀ ਸਾਡੀ ਤਿਆਰੀ ਆ। ਇਹ ਸਾਡੇ ਨਾਲ ਸਵਰਾਜ ਮਾਝਾ ਜਿਹੜਾ ਵਾ, ਉਹਨਾਂ ਦੀ ਕੰਪਨੀ ਦੀਆਂ ਗੱਡੀਆਂ ਉੱਪਰ ਤੱਕ ਆਈਆਂ ਹੋਈਆਂ। ਔਰ ਇਹ ਸਾਰਾ ਰਸਤਾ ਪਹਾੜ ਦੇ ਉੱਤੇ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਕਿ ਜਿਹੜੀ ਵੀ ਸੰਗਤ ਆਵੇ, ਉਹਨੂੰ ਕਿਸੇ ਪ੍ਰਕਾਰ ਦੀ ਦਿੱਕਤ ਨਾ ਆਵੇ। ਸੋਹਣਾ ਜਿਹੜਾ ਵਾ ਇੱਥੇ ਕੰਮ ਕੀਤਾ ਹੋਇਆ। ਅੱਗੇ ਹੁਣ ਫੇਰ ਪਹਾੜ ਸ਼ੁਰੂ ਹੋ ਗਿਆ। ਆ ਜਾਓ। ਆ ਗਏ ਆ। ਆਵੇ। ਰਾਜੇ ਆਪ ਤੇ ਹਾਥੀਆਂ ਤੇ ਆਏ, ਪਰ ਜ਼ੋਰ ਲੱਗ ਗਿਆ ਸਾਰਾ। ਪਤਾ ਕਿਉਂ? ਅੱਜ ਦਿਨ ਬਹੁਤ ਲੱਗਾ ਤੇ ਸਾਨੂੰ ਵੇਖ ਕੇ ਸਮਝੋ ਗਰਮੀ ਕਿੰਨੀ ਆ। ਔਰ ਜਿਹੜਾ ਅੱਜ ਘੁੱਟ ਬਹੁਤ ਆ, ਅੱਜ ਬੱਦਲ ਹੋਇਆ ਪਿਆ ਔਰ ਹਵਾ ਨਾਲ ਇੱਕ ਪੱਤਾ ਵੀ ਜਿਹੜਾ ਨਹੀਂ ਹਿਲਦਾ ਪਿਆ। ਪੌੜੀਆਂ ਖਤਮ।
ਆ ਸਾਡਾ ਮੋਟੂ ਸੇਠ ਪਹਿਲਾਂ ਪਹੁੰਚ ਗਿਆ।
ਇਸ ਵੀਡੀਓ ਪਲੇ ਕਰ ਦਿੱਤੀ, ਵੈਰੀ ਗੁੱਡ। ਲਿਖਿਆ ਜੀ, ਇਸ ਤਾਰੀਖ ਦੇ ਪੰਨੇ ਉੱਤੇ ਫਤਿਹ ਲਿਖ ਦਿਓ, ਯਾਦ ਕਰਨਗੇ ਲੋਕੀ ਐਸੇ ਪਤੇ ਲਿਖ ਦਿਓ। ਲਿਖ ਕੇ ਸਾਰੇ ਨਾਮ ਦੇ ਅੱਗੇ ਅਤੇ ਲਿਖ ਦਿਓ, ਯਾਦ ਕਰਨਗੇ ਲੋਕੀ ਐਸੀ ਫਤਿਹ ਲਿਖ ਦਿਓ। ਔਰ ਫਤਿਹ ਕੀ ਸੀ? ਇਹ ਅੰਗਰੇਜ਼ਾਂ ਦਾ ਰਾਜ ਸੀ, ਜਿਹਦੇ ਵਿੱਚ ਉਹਨਾਂ ਨੇ ਗੁਜਰਾਤ, ਹਿਮਾਚਲ, ਹਰਿਆਣਾ, ਮਤਲਬ ਸਾਰਾ ਦੱਬ ਲਿਆ ਸੀ। ਚਲੋ, ਹਿਮਾਚਲ ਤੇ ਹਰਿਆਣਾ ਪੰਜਾਬ ਦਾ ਹਿੱਸਾ ਸੀ, ਗੁਜਰਾਤ, ਤਾਮਿਲਨਾਡੂ, ਇਹ ਸਾਰਾ ਕਰਨਾਟਕ ਮੱਲ ਲਿਆ ਸੀ, ਪੰਜਾਬ ਦੇ ਉੱਤੇ ਹਮਲਾ ਨਹੀਂ ਕਰ ਸਕੇ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਜਿੱਥੇ ਸੰਧੀ ਹੋਈ ਸੀ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਦੇ ਅਫਸਰ ਦੀ। ਜੋੜੇ ਲਾ ਦੇ। ਜੋੜੇ ਪਾ ਲਓ।